ਪਰੇ ਹੋ ਜਸਦਾ ਗਨਾ ਕਛ ਦੇਸ ਬਦੇਸ ਨਾ ਬੂਝ ਐਸੇ ਮੇਰਾ ਮਨ ਵਿਖਿਆ ਛਿਆਰਾ ਤਾਰੇ ਦਸੂਝ ਐਸੇ ਮੇਰਾ ਮਨ ਵਿਖਿਆ ਤੇ ਮੋਹਿਆ ਛਿਆਰਾ ਤਾਰੇ ਦਸੂਝ ਜੀ ਕੀ ਫਤਿਹ ਸ੍ਰੀ ਭਗਉਤੀ ਜੀ ਸਰਾਏ ਹੋਰ ਸ੍ਰੀ ਭਗਉਤੀ ਜੀ ਕੇ ਪਾਤਸ਼ਾਹੇ ਦਸਾਈ ਪਰਚੰ ਪਗਉਤੀ ਸਮਰਖਾਇ ਕੋ ਨਾਨਕ ਲਾਈਂ ਤੇ ਆਏ ਫਿਰ ਅੰਗਦ ਗੁਰਦੇ ਅਮਰਦਾਸ ਸਾਮ ਦਸਿਓ ਇਸ ਆਏ ਅਰਜਨ ਹਰ ਗੋਬਿੰਦ ਨਾ ਸਿਮਰਾਉ ਸ੍ਰੀ ਹਰਿ ਨਾਏ ਸ੍ਰੀ ਹਰਿ ਕ੍ਰਿਸ਼ਨ ਤੇ ਆਈਐ ਜੇ ਸਿ ਡਿਠੇ ਸਬਦੁ ਗਜਾਈ ਤੇਗ ਬਾਦਰ ਸਿਮਰਿਆ ਹੈ ਘਰ ਨਾਮ ਨੇ ਦਿਆ ਹੈ ਧਾਈ ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਜੀ ਦਾਰ ਦਾ ਧਿਆਨ ਧਾਰ ਕੇ ਭਲ ਰੇ ਪੰਜਾਬ ਪਿਆਰਿਆਂ ਚਾਹਾਂ ਸਾਹਿਬ ਜაძਿਆਂ ਛਾੜੀਆਂ ਮੁਕਟਿਆਂ ਹਾਠੀਆਂ ਜਾਪੀਆਂ ਤਪੀਆਂ ਜਿਨ੍ਹਾਂ ਨਾਮ ਜਪੇਵਣ ਸ਼ਕੇ ਆ ਦੇਗ ਚਲਾਈ ਤੇਗ ਵਾਹੇ ਦੇਖ ਕੇ ਅਣਡਿੱਠ ਕੀਤਾ ਤਿਨਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬਲ ਜੇ ਜਿਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਇ ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰੇ ਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਹੀ ਤਰ੍ਹਾਂ ਦੀ ਕਮਾਈ ਨਾਲ ਧਿਆਨ ਧਰ ਕੇ ਖਾਲਸਾ ਜੀ ਬਲ ਜੇ ਅੰਜਲ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਭਲ ਜੈ ਹੋਏ ਵਾਹਿਗੁਰੂ ਪਰਿਤਮ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤੇ ਖਾਲਸਾ ਜੀ ਕੋ ਵਾਹਿ ਜੈ ਗੁਰੂ ਵਾਹਿ ਜੈ ਗੁਰੂ ਵਾਹਿ ਜੈ ਗੁਰੂ ਜਿਤੇ ਆਵੇ ਜਿਤੇ ਅਮਨ ਦਾ ਸਦਕਾਰ ਸਭ ਸੁਖ ਹੋਵੇ ਜਹਾਂ ਜਾਂ ਖਾਲਸਾ ਜੀ ਸਾਹਿਬ ਤਾਹਾਂ ਤਾਹਰਾ ਚਿਆ ਰਿਆ ਇਤ ਦੇਖ ਦੇਖ ਫਤਿਹ ਬਿਰਤ ਕੀ ਪਾਇਸ ਪੰਦ ਕੀ ਜੇਤ ਸ਼੍ਰੀ ਸਹਿਬ ਜੀ ਸਹਾਈ ਖਾਲਸੇ ਜੀ ਕੇ ਭੋਲ ਬਾਲੇ ਬੋਲ ਗਏ ਸਿਖਾਣੁ ਸਖੀਦਾਨ ਕੇ ਇਸਦਾਨ ਰਹਿਤ ਦਾਨ ਬਿਵੇਕ ਦਾਨ ਵਿਸਾਹ ਦਾਨ ਪਰਉ ਸਾਨ ਦਾਨ ਸਰਦਾਨ ਨਾਮ ਦਾਨ ਸ਼੍ਰੀ ਅੰਮ੍ਰਿਤਸਰ ਦੇ ਦਰਸ਼ਨੇ ਛਣਾਲ ਚੌਕੀਆਂ ਝੰਡੇ ਬੁੰਗੇ ਜੁਗੋ ਜੋਗ ਅਡਾਲ ਧਰਮ ਕਾ ਜੈ ਕਹਾਰ ਭੋਲ ਜੀ ਸਾਰੇ ਗੋ ਸਿਖਾਂ ਦਾ ਮਾਨਣੀ ਮਾਂ ਮਾਤੀ ਉੱਚੀ ਮਾਤ ਪਾਗ ਰੱਖਾ ਭਵਾਏ ਗਰੋ ਏ ਅਕਾਲ ਪੁਰਖੇ ਆਪਣੇ ਪੰਥ ਦੇ ਸਦਾ ਸਹਾਇਤਾ ਤਾਰ ਜਿਓ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪ੍ਰਤਿਭ ਨੂੰ ਛੋੜਿਆ ਗਿਆ ਖੁੱਲੇ ਦਰਸ਼ਨ ਦੀਦਾਰ ਇਹ ਸੇਵਾ ਸੰਧਾਨ ਦਾ ਦਾਨ ਖਾਲਸਾ ਜੀ ਨੂੰ ਬਖਸ਼ੂ হে ਮਹਿਮਾਨਿਆਂ ਦੇ ਮਹਾਨ ਨੇਤਾਨਿਆਂ ਦੇ ਤਾਨ ਨਿਉਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਆਪ ਜੀ ਹਜ਼ੂਰ ਅਰਦਾਸ ਬੇਤੀ ਹੈ ਆਪ ਜੀ ਕਿਰਪਾ ਰਹਿਮਤ ਸਰਕਾਰ ਚਾਰ ਪ੍ਰਹਰ ਰੈਨ ਸੁਖ ਅਨੰਦ ਨਾਲ ਬਤੀਤ ਹੋਈ ਨਹੀਂ ਹੈ ਚਾਰ ਪ੍ਰਹਰ ਦਿਨ ਆਪ ਜੀ ਦੇ ਬਾਹਣੇ ਅੰਦਰ ਸੁਖ ਅਨੰਦ ਨਾਲ ਬਤੀਤ ਕਰਵਾਉਣਾ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਿਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਪਾਵਨ ਦਰਬਾਰੇ ਅੰਦਰ ਆਪ ਜੀ ਸੁੰਦਰ ਸਿੰਘ ਆਸਣ ਸਜਾਏ ਗਏ ਹਨ ਆਪ ਜੀ ਪ੍ਰਕਾਸ਼वान ਹੋ ਕੇ ਸੰਗਤ ਨੂੰ ਦਰਸ਼ਣਦਾਰ ਬਖਸ਼ੇ ਹੋਏ ਪਾਵਨ ਹੁਕਮਨਾਮਾ ਵਸ ਕੇ ਵਿਹਾਲ ਕਰੋ ਸਰਬਤ ਸੰਗਤੀਆਂ ਹਾਜ਼ਰੀਆਂ ਤਿਲ ਫੁਰ ਪੇਟਾਵਾਂ ਦਰ ਤੇ ਪ੍ਰਵਾਨ ਕਰਨੀਆਂ ਸਤਿਗੁਰੂ ਜੀਓ ਕਰੋ ਕਿਰਪਾ ਆਪ ਜੀ ਦਾ ਪਾਵਨ ਸਰੂਪ ਹੈ ਸਭ ਖਾਸਣ ਅਸਥਾਨਾਂ ਤੋਂ ਪ੍ਰਕਾਸ਼ ਅਸਥਾਨਾਂ ਤੱਕ ਲੈ ਜਾਵੋ ਜੀ ਆ ਕੇ ਬਖਸ਼ੋ ਜੀ ਹਰ ਰਸਤੇ ਦੀ ਬਾਦ ਘਾਤੇ ਅੰਧ ਸੰਗ ਸਹਾਇ ਹੋਣਾ ਸਹੀ ਪਿਆਰੇ ਵੇਲ ਜਿਨਾ ਮਿੜਿਆ ਤੇਰਾ ਨਾਮ ਚੇਦਿਆ ਆਵੇ ਨਾਨਕ ਨਾਮ ਜਾਰੀ ਗਲ ਮੇਰੇ ਬਾਣੇ ਸਰਬਤ ਦਾ ਭਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ Thank uh -huh.